ਸਾਡਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੋ ਕਿ ਸਾਡੇ ਚ ਨਹੀਂ ਰਹੇ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਪ੍ਰਮਾਤਮਾ ਦੇ ਚਰਨਾਂ ਚ ਜਾ ਬਰਾਜੇ ਨੇ ਅਜਈ ਸਖਸ਼ੀਅਤ ਜਨਨਾ ਦੇਸ਼ ਦੀ ਅਰਥਵਿਵਸਥਾ ਨੂੰ ਵੱਡਾ ਹੁਲਾਰਾ ਦਿੱਤਾ ਉਹਦੇ ਨਾਲ ਦੀ ਨਾਲ ਇੱਕ ਗਰੀਬ ਤੋਂ ਲੈ ਕੇ ਮਨਰੇਗਾ ਵਰਤੀ ਸਕੀਮ ਤੋਂ ਲੈ ਕੇ ਔਰ ਅਰਥਵਿਵਸਥਾ ਸਮੁੱਚੀ ਦੇਸ਼ ਦੀ ਔਰ ਸਮੁੱਚੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਨੇ ਆਪਣੀ ਦੰਬੀ ਸੋਚ ਔਰ ਆਪਣੇ ਵੱਡੇ ਤਜਰਬੇ ਦੇ ਨਾਲ ਉਹਨੂੰ ਲੀਤੇ ਲੈ ਕੇ ਆਂਦਾ ਅੱਜ ਉਹ ਸਾਡੇ ਚ ਨਹੀਂ ਰਹੇ ਡਾਕਟਰ ਮਨਮੋਹਨ ਸਿੰਘ ਇੱਕ ਐਨਸਾਈਕਲੋਪੀਡੀਆ ਸਰ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਉਹਨਾਂ ਦੇ ਘਰ ਪਹੁੰਚੇ ਆਂ ਔਰ ਮੈਂ ਸਭਨਾਂ ਨੂੰ ਬੇਨਤੀ ਕਰਦਾ ਹਾਂ ਕਿ ਕੱਲ ਜਦੋਂ ਵੀ ਸੰਸਕਾਰ ਦਾ ਸਮਾਂ ਜਿਹੜਾ ਨਿਰਧਾਰਿਤ ਹੋਇਆ ਉਹਦੇ ਤੇ ਆਪੋ ਆਪਣੇ ਜਿੱਥੇ ਵੀ ਤੁਸੀਂ ਬੈਠੇ ਹੋ ਉਹਨਾਂ ਵਾਸਤੇ ਅਰਦਾਸ ਕਰਿਓ ਕਿਉਂਕਿ ਉਹਨਾਂ ਦਾ ਸਾਡੇ ਦੇਸ਼ ਤੇ ਪ੍ਰਤੀ ਬਹੁਤ ਵੱਡਾ ਯੋਗਦਾਨ ਹੈ ਤੁਹਾਡਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੋ ਕਿ ਸਾਡੇ ਚ ਨਹੀਂ ਰਹੇ ਆਪਣੀ ਸੰਸਾਰਿਕ ਜੀਵਨ ਯਾਤਰਾ ਪੂਰੀ ਕਰਦੇ ਹੋਏ ਪ੍ਰਮਾਤਮਾ ਦੇ ਚਰਨਾਂ 'ਚ ਜਾ ਬਰਾਜੇ ਨੇ ਅਜਾਈ ਸ਼ਕਤੀਅਤ ਜਨਾਂ ਦੀ ਅਰਥਵਿਵਸਥਾ ਨੂੰ ਵੱਡਾ ਹੁਲਾਰਾ ਦਿੱਤਾ ਉਹਦੇ ਨਾਲ ਦੀ ਨਾਲ ਇੱਕ ਗਰੀਬ ਤੋਂ ਲੈ ਕੇ ਮਨਰੇਗਾ ਵਰਤੀ ਸਕੀਮ ਤੋਂ ਲੈ ਕੇ ਔਰ ਅਰਥਵਿਵਸਥਾ ਸਮੁੱਚੀ ਦੇਖਦੀ ਔਰ ਸਮੁੱਚੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਨੇ ਆਪਣੀ ਦੰਬੀ ਸੋਚ ਔਰ ਆਪਣੇ ਵੱਡੇ ਤਜਰਬੇ ਦੇ ਨਾਲ ਉਹਨੂੰ ਲਈ ਤੇ ਲੈ ਕੇ ਆਂਦਾ ਅੱਜ ਉਹ ਸਾਡੇ ਚ ਨਹੀਂ ਰਹੇ ਡਾਕਟਰ ਮਨਮੋਹਨ ਸਿੰਘ ਇੱਕ ਐਨਸਾਈਕਲੋਪੀਡੀਆ ਸਰ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਉਹਨਾਂ ਦੇ ਘਰ ਪਹੁੰਚੇ ਆਂ ਔਰ ਮੈਂ ਸਭਨਾਂ ਨੂੰ ਬੇਨਤੀ ਕਰਦਾ ਕਿ ਕੱਲ ਜਦੋਂ ਵੀ ਸੰਸਕਾਰ ਦਾ ਸਮਾਂ ਜਿਹੜਾ ਨਿਰਧਾਰਿਤ ਹੋਇਆ ਉਹਦੇ ਤੇ ਆਪੋ ਆਪਣੇ ਜਿੱਥੇ ਵੀ ਤੁਸੀਂ ਬੈਠੇ ਹੋ ਉਹਨਾਂ ਵਾਸਤੇ ਅਰਦਾਸ ਕਰਿਓ ਕਿਉਂਕਿ ਉਹਨਾਂ ਦਾ ਸਾਡੇ ਦੇਸ਼ ਤੇ ਪ੍ਰਤੀ ਬਹੁਤ ਵੱਡਾ ਯੋਗਦਾਨ ਹੈ ਸਾਡਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੋ ਕਿ ਸਾਡੇ ਚ ਨਹੀਂ ਰਹੇ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਪ੍ਰਮਾਤਮਾ ਦੇ ਚਰਨਾਂ 'ਚ ਜਾ ਬਰਾਜੇ ਨੇ ਅਜਈ ਸ਼ਕਤੀਅਤ ਜਨਨਾ ਦੇਸ਼ ਦੀ ਅਰਥਵਸਥਾ ਨੂੰ ਵੱਡਾ ਹੁਲਾਰਾ ਦਿੱਤਾ ਉਹਦੇ ਨਾਲ ਦੀ ਨਾਲ ਇੱਕ ਗਰੀਬ ਤੋਂ ਲੈ ਕੇ ਮਨਰੇਗਾ ਵਰਤੀ ਸਕੀਮ ਤੋਂ ਲੈ ਕੇ ਔਰ ਅਰਥਵਸਥਾ ਸਮੁੱਚੀ ਦੇਸ਼ ਦੀ ਔਰ ਸਮੁੱਚੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਨੇ ਆਪਣੀ ਲੰਬੀ ਸੋਚ ਔਰ ਆਪਣੇ ਵੱਡੇ ਤਜਰਬੇ ਦੇ ਨਾਲ ਉਹਨੂੰ ਲੀਤੇ ਲੈ ਕੇ ਆਂਦਾ ਅੱਜ ਜੋ ਸਾਡੇ ਚ ਨਹੀਂ ਰਹੇ ਡਾਕਟਰ ਮਨਮੋਹਨ ਸਿੰਘ ਇੱਕ ਐਨਸਾਈਕਲੋਪੀਡੀਆ ਸਰ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਉਹਨਾਂ ਦੇ ਘਰ ਪਹੁੰਚੇ ਆਂ ਔਰ ਮੈਂ ਸਭਨਾਂ ਨੂੰ ਬੇਨਤੀ ਕਰਦਾ ਕਿ ਕੱਲ ਜਦੋਂ ਵੀ ਸੰਸਕਾਰ ਦਾ ਸਮਾਂ ਜਿਹੜਾ ਨਿਰਧਾਰਿਤ ਹੋਇਆ ਉਹਦੇ ਤੇ ਆਪੋ ਆਪਣੇ ਜਿੱਥੇ ਵੀ ਤੁਸੀਂ ਬੈਠੇ ਹੋ ਉਹਨਾਂ ਵਾਸਤੇ ਅਰਦਾਸ ਕਰਿਓ ਕਿਉਂਕਿ ਉਹਨਾਂ ਦਾ ਸਾਡੇ ਦੇਸ਼ ਤੇ ਪ੍ਰਤੀ ਬਹੁਤ ਵੱਡਾ ਯੋਗਦਾਨ ਹੈ